ਸੰਤ ਬਾਬਾ ਇਸ਼ਰ ਸਿੰਘ ਜੀ ਰਾੜਾਸਾ ਵਾਲੇ ਉਹਨਾਂ ਦੇ ਜਨਮ ਤੋਂ ਪਹਿਲਾਂ ਇੱਕ ਅਜਿਹੀ ਘਟਨਾ ਵਾਪਰੀ ਸੀ ਜੋ ਛਾਹੀ ਦੀ ਤੁਸੀਂ ਸੁਣੀ ਹੋਵੇ ਸੋ ਬੜੇ ਹੀ ਧਿਆਨ ਨਾਲ ਸਰਵਣ ਕਰਨਾ ਜੀ ਜੇ ਇਸ ਵੇਲੇ ਸੰਗਤ ਜੀ ਸੰਤ ਮਹਾਰਾਜੀ ਦਾ ਅਜੇ ਜਨਮ ਹੋਣਾ ਸੀ ਤਾਂ ਉਹਨਾਂ ਦੇ ਨਾਨਕੇ ਪਰਿਵਾਰ ਦੀ ਇਹ ਘਟਨਾ ਹੈ ਕਿ ਜੇ ਇਸ ਵੇਲੇ ਮਾਤਾ ਰਤਨ ਕੌਰ ਜੀ ਦਾ ਅਜੇ ਵਿਆਹ ਨਹੀਂ ਸੀ ਹੋਇਆ ਅਜੇ ਬਾਲ ਅਵਸਥਾ ਦੇ ਵਿੱਚ ਹੀ ਸਨ ਉਸ ਵੇਲੇ ਆਖਦੇ ਕਿ ਕੋਈ ਤ੍ਰੈਕਾਲ ਦਰਸੀ ਸਾਧੂ ਸੰਤ ਮਹਾਰਾਜੀ ਦੇ ਨਾਨਕੇ ਪਰਿਵਾਰ ਉਹਨਾਂ ਦੇ ਪਿੰਡ ਆਇਆ ਜੇ ਇਸ ਵੇਲੇ ਸਾਧੂ ਆਇਆ ਉਹਦਾ ਜਿਹੜਾ ਪੇਕ ਇਹ ਹਾਸ ਦੇ ਵਿੱਚ ਆਉਂਦਾ ਹੈ ਕਿ ਜਿਨੇ ਖਦਰ ਦੇ ਵਸਤਰ ਪਾਏ ਹੋਏ ਆ ਜਟਾ ਜੂਟ ਲੰਬਾ ਦਾੜਾ ਪ੍ਰਕਾਸ਼ ਹੈ ਤੇ ਸੰਤ ਮਹਾਰਾਜੀ ਦੇ ਨਾਨਕੇ ਪਰਿਵਾਰ ਦੇ ਵਿੱਚ ਇਸ ਵੇਲੇ ਉਹਨਾਂ ਦੇ ਬੂਹੇ ਦੇ ਅੱਗੇ ਆ ਕੇ ਖੜਾ ਹੋਇਆ ਤੇ ਸਤ ਕਰਤਾਰ ਦਾ ਉਚਾਰਨ ਕੀਤਾ। ਜਿਸ ਵੇਲੇ ਸਤ ਕਰਤਾਰ ਦੀ ਆਵਾਜ਼ ਮਾਤਾ ਮਹਿਤਾਬ ਕੌਰ ਦੀ ਜਿਹੜੇ ਸੰਤ ਮਹਾਰਾਜੀ ਦੇ ਨਾਨੀ ਜੀ ਸਨ ਉਹਨਾਂ ਦੇ ਕੰਨਾਂ ਦੇ ਵਿੱਚ ਆਈ। ਉਹਨਾਂ ਨੇ ਆਖਿਆ ਆਪਣੀ ਪਤੀ ਨੂੰ ਕਿ ਰਤਨੀਏ ਜਾ ਕੇ ਵੇਖ ਕੋਈ ਸਾਧੂ ਆਏ ਹਨ। ਉਹਨਾਂ ਨੂੰ ਭੋਜਨ ਸ਼ਿਕਾਓ। ਤੋਂ ਉਸੇ ਵੇਲੇ ਆਖ ਦੇ ਕੇ ਬੀਬੀ ਰਤਨ ਕੌਰ ਦੀ ਥਾਲੀ ਦੇ ਵਿੱਚ ਭੋਜਨ ਪਾ ਕੇ ਲੈ ਕੇ ਗਏ ਸਾਧੂ ਦਾ ਆਸ਼ੀਰਵਾਦ ਲਿਆ ਤੇ ਉਹਨਾਂ ਨੂੰ ਛ ਆਖਰੇ ਕੇ ਸਾਧੂ ਇੰਨੇ ਪ੍ਰਸੰਨ ਹੋਏ ਜੇ ਇਸ ਵੇਲੇ ਮਾਤਾ ਰਤਨ ਕੌਰ ਜੀ ਦੇ ਰੇਖਾ ਦੇਖੀਆਂ ਉਹਨਾਂ ਦਾ ਮੱਥਾ ਵੇਖਿਆ ਉਸੇ ਵੇਲੇ ਜਾਣ ਗਏ ਕਿ ਬਹੁਤ ਵੱਡੀ ਰੂਹ ਹਨ ਤੇ ਉਸੇ ਵੇਲੇ ਮਾਤਾ ਮਹਿਤਾਬ ਕੌਰ ਜੀ ਵੀ ਉਹਨਾਂ ਦੇ ਪਾਸ ਆ ਕੇ ਮਾਤਾ ਮਹਿਤਾਬ ਕੌਰ ਜੀ ਨੂੰ ਸੰਬੋਧਨ ਹੋ ਕੇ ਉਤਰਾਇ ਕਾਲ ਦਰਸ਼ੀ ਸਾਧੂ ਨੇ ਆਖਿਆ ਕਿ ਮਾਤਾ ਜੀ ਤੇਰੀ ਧੀ ਬਹੁਤ ਵੱਡੀ ਅਗੰਮੀ ਰੂਹ ਹੈ ਇਹਦੀ ਕੁੱਖ ਤੋਂ ਬਹੁਤ ਵੱਡਾ ਬ੍ਰਹਮ ਗਿਆਨੀ ਜਨਮ ਲਵੇਗਾ ਸਮਾਂ ਆਵੇਗਾ ਕਿ ਜੇ ਇਸ ਵੇਲੇ ਇਹਦੀ ਕੁੱਖ ਨੂੰ ਪਾਗ ਲੱਗਣਗੇ ਇਹਦਾ ਵਿਆਹ ਹੋਵੇਗਾ ਉਸ ਵੇਲੇ ਜਿਹੜਾ ਪੁੱਤਰ ਇਹਦੀ ਕੁੱਖ ਤੋਂ ਪੈਦਾ ਹੋਵੇਗਾ ਸਾਰੇ ਸੰਸਾਰ ਦੇ ਵਿੱਚ ਉਹਦਾ ਯਾਸ ਹੋਵੇਗਾ ਸਾਰੇ ਸੰਸਾਰ ਦੇ ਵਿੱਚ ਉਹਦੀ ਸਮਾਪਾ ਕੇ ਸਾਡਾ ਬਤਨ ਸੰਗਦੀ ਸਤ ਰੋਇਆ ਦੇਸ ਵਿਲੇ ਮਾਤਾ ਰਤਨ ਕੌਰ ਜੀ ਦਾ ਵਿਆਹ ਸਰਦਾਰ ਰਾਮ ਸਿੰਘ ਨੰਬਰਦਾਰ ਦੇ ਨਾਲ ਹੋਇਆ ਸਮਾਪਾ ਕੇ ਇਹਨਾਂ ਦੇ ਗ੍ਰਹਿ ਵਿਖੇ ਸੰਤ ਮਹਾਰਾਜੀ ਸੰਤ ਬਾਬਾ ਈਸ਼ਰ ਸਿੰਘ ਦੀ ਮਹਾਪੁਰ ਕਰਾੜੇ ਵਾਲਿਆਂ ਨੇ ਜਨਮ ਲਿਆ ਤੇ ਇਸ ਮਹਾਨ ਕਰਨੂ ਪਾਗਲਾਏ ਬੀਬੀ ਜੀ ਦੇ ਕੁਲ ਨੂੰ ਬੀਬੀ ਜੀ ਦੀ ਕੁੱਖ ਨੂੰ ਆ ਕੇ ਮਹਾਰਾਜੀ ਨੇ ਪਾਗਲਾਈ ਹੁਣ ਇਸੇ ਤਰ੍ਹਾਂ ਸੰਤਾਂ ਦੇ ਪਿਤਾ ਜੀ ਬਾਬਾ ਰਾਮ ਸਿੰਘ ਜੀ ਉਹ ਵੀ ਬਹੁਤ ਆਖਰੇ ਇੱਕ ਨਾਮ ਦੇ ਅਵਿਆਸੀ ਸਨ ਬੜਾ ਅਭਿਆਸ ਕਰਦੇ ਸਨ ਕਾਲਪੁਰਖ ਤੋਂ ਬੜੀਆਂ ਬੇਨਤੀਆਂ ਕਰਦੇ ਅਰਦਾਸਾਂ ਕਰਦੇ ਕਿ ਮਹਾਰਾਜ ਕਿਰਪਾ ਕਰਨ ਸਾਡੇ ਘਰ ਨੂੰ ਪਾਗਲਾਉਣ ਸਾਡੇ ਘਰ ਚੰਗਾ ਇੱਕ ਚ ਸੰਗਤਿ ਉਹਨਾਂ ਦੇ ਨਾਲ ਵੀ ਇਹੋ ਦੀ ਘਟਨਾ ਵਾਪਰੀ ਕਿ ਇੱਕ ਵਾਰ ਕੋਈ 80 ਸਾਲ ਦੇ ਲਗਭਗ ਕੋਈ ਇਹੋ ਜਿਹਾ ਬਹੁਤ ਬਿਰਦ ਸਾਧੂ ਜਿਹੜਾ ਸਰਦਾਰ ਰਾਮ ਸਿੰਘ ਉਹਨਾਂ ਨੂੰ ਆ ਕੇ ਮਿਲਿਆ ਜੇ ਇਸ ਦਿਨੇ ਬਾਬਾ ਰਾਮ ਸਿੰਘ ਉਹਨਾਂ ਨੇ ਉਹਨਾਂ ਦੇ ਚਰਨਾਂ ਦੇ ਉੱਤੇ ਨਮਸਕਾਰ ਕੀਤੀ ਆਖਦੇ ਕਿ ਸਾਧੂ ਨੇ ਬਾਬਾ ਰਾਮ ਸਿੰਘ ਉਹਨਾਂ ਨੂੰ ਇੱਕ ਗਲਾਬ ਦਾ ਫੁੱਲ ਪੇਟਾ ਕੀਤਾ ਤੇ ਆਖਿਆ ਕਿ ਭਾਈ ਰਾਮ ਸਿੰਘ ਤੁਹਾਡਾ ਘਰ ਹੀ ਇਹੋ ਜਿਹਾ ਹੈ ਜਿਹੜਾ ਇਹਦੀ ਮਹਿਕ ਨੂੰ ਸੰਭ ਸਕਦਾ ਹੈ ਭਾਵ ਇਹ ਜਿਹੜਾ ਫੁੱਲ ਹੈ ਇਹਨੂੰ ਸੰਭਣ ਦਾ ਜਿਹੜਾ ਜਮਾ ਹੈ ਮੈਂ ਤੁਹਾਨੂੰ ਦਿੰਦਾ ਹਾਂ